ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਆਹ ਜਿਹੜਾ ਤੁਸੀਂ ਖੰਡਰ ਦੇਖ ਰਹੇ ਹੋ, ਇਹਦੇ ਬਾਰੇ ਕਈ ਤਰ੍ਹਾਂ ਦੀਆਂ ਥਿਊਰੀਆਂ ਨੇ, ਕਹਾਣੀਆਂ ਨੇ। ਵੈਸੇ ਆਏ ਤਾਂ ਆਪਾਂ ਇੱਥੇ ਹੋਰ ਕੰਮ ਸੀ, ਪਰ ਅਚਾਨਕ ਗੱਲਬਾਤ ਚੱਲੀ ਤੇ ਇਹਦੀਆਂ ਕਹਾਣੀਆਂ ਕਾਫੀ ਸੁਣੀਆਂ ਨੇ ਇਸ ਮਕਾਨ ਦੀਆਂ। ਕੋਈ ਕੁਛ ਆਂਦਾ ਤੇ ਕੋਈ ਕੁਛ ਆਂਦਾ। ਪੰਜਾਬੀ 'ਚ ਕਹਿੰਦੇ ਹੁੰਦੇ ਆ, ਜਿੰਨੇ ਮੂੰਹ ਓਨੀਆਂ ਗੱਲਾਂ। ਇਸ ਕਰਕੇ ਅੱਜ ਆਪਾਂ ਇਹਦੇ ਅੰਦਰ ਜਾ ਕੇ ਦੇਖਾਂਗੇ ਵੀ ਅੰਦਰੋਂ ਹੈ ਕਿਵੇਂ, ਤੇ ਸਾਰੀ ਜਾਣਕਾਰੀ ਹਾਸਲ ਕਰਾਂਗੇ ਤੇ ਦੇਖਾਂਗੇ ਜਾ ਕੇ ਅੰਦਰ ਵੀ ਜਿਹੜੀਆਂ ਕਹਾਣੀਆਂ ਡਰ ਭੈ ਦੀਆਂ ਝੂਠੀਆਂ ਜਾਂ ਸੱਚੀਆਂ ਨੇ। ਚੱਲ ਆਪਾਂ ਚੱਲਦੇ ਹਾਂ ਅੰਦਰ। ਆ ਬਈ ਹੇਠਾਂ ਉੱਤਰ ਨੂੰ ਪੌੜੀਆਂ ਬਣੀਆਂ ਹੋਈਆਂ ਨੇ, ਮਤਲਬ ਵੀ ਮਕਾਨ ਪਹਿਲਾਂ ਹੀ ਨੀਵਾਂ ਸੀਗਾ ਤੇ ਆਹ ਕੋਲ ਦੀ ਹਾਈਵੇ ਦਾ ਬ੍ਰਿਜ।